ਬਰਨਾਲਾ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੀ ਅਹਿਮ ਮੀਟਿੰਗ ਹੋਈ। ਸੰਗਠਨ ਦੇ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਮੀਟਿੰਗ ਦੇ ਵਿੱਚ ਪਹੁੰਚੇ। ਕਿਸਾਨ ਸੰਗਠਨ ਦੇ ਵੱਖ-ਵੱਖ ਮੁੱਦਿਆਂ ਤੇ ਵਿਰੋਧ ਪ੍ਰਦਰਸ਼ਨ ਦਾ ਐਲਾਨ ਕੀਤਾ। ਦੱਸਦੇ ਕਿ ਪੱਚੀ ਤਰੀਕ ਨੂੰ ਵੱਡਾ ਵਿਰੋਧ ਪ੍ਰਦਰਸ਼ਨ ਕੀਤਾ ਜਾਏਗਾ।
ਪ੍ਰਧਾਨ ਜੀ, ਅੱਜ ਦੀ ਮੀਟਿੰਗ ਹੈ, ਕਿਸ ਲੈਵਲ ਤੇ ਤੇ ਕਿਸ ਮੁੱਦੇ ਨੂੰ ਲੈ ਕੇ ਰੱਖੀ ਗਈ ਹੈ ਜੀ?
ਅੱਜ ਦੋ ਤਿੰਨ ਮੁੱਦਿਆਂ ਦੇ ਉੱਤੇ ਜਿਹੜੀ ਸੀ ਇਹ ਮੀਟਿੰਗ ਹੈ, ਜਿਹਦੇ 'ਚ ਮਤਲਬ ਇੱਕ ਤਾਂ ਹੈਗਾ ਪੱਚੀ ਤਰੀਕ ਦਾ ਜਿਹੜਾ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਆਗੂ ਗ੍ਰਿਫਤਾਰ ਕੀਤੇ ਆ, ਉਹਨਾਂ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਹੈ। ਦੂਜਾ ਹੈਗਾ ਵਾ ਜਿਹੜਾ ਲੈਂਡ ਪੂਲਿੰਗ ਪਾਲਿਸੀ ਦਾ, ਮਤਲਬ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਜ਼ਮੀਨ ਮਤਲਬ ਲੈਣ ਦੀ ਗੱਲ ਕੀਤੀ ਜਾ ਰਹੀ ਹੈ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ, ਲਗਭਗ ਉਹ ਪੈਂਹਠ ਹਜ਼ਾਰ ਏਕੜ ਦੇ ਲਗਭਗ ਜ਼ਮੀਨ ਹੈ। ਉਹਦੇ ਤੇ ਅਸੀਂ ਤੀਹ ਤਰੀਕ ਨੂੰ ਝੰਡਾ ਮਾਰਚ ਕਰ ਰਹੇ ਹਾਂ, ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਸੰਯੁਕਤ ਮੋਰਚੇ ਨਾਲ ਜੁੜੀਆਂ ਹੋਈਆਂ। ਇੱਕ ਹੈਗਾ ਆਦਿਵਾਸੀ ਏਰੀਏ ਦੇ ਵਿੱਚ ਲੋਕਾਂ ਨੂੰ ਉਜਾੜਿਆ ਜਾ ਰਿਹਾ, ਉਜਾੜ ਕੇ ਉੱਥੇ ਉਹਨਾਂ ਦੇ ਉਹਨਾਂ ਦੇ ਜਿਹੜੇ ਘਰ ਫੂਕੇ ਜਾ ਰਹੇ ਨੇ, ਘਰੋਂ ਉਜਾੜ ਰਹੇ ਨੇ ਉਹਨਾਂ ਨੂੰ, ਉਹਨਾਂ ਦੀਆਂ ਮੰਗਾਂ ਜਮਹੂਰੀ ਅਧਿਕਾਰ ਸਭਾ ਵੱਲੋਂ ਇੱਕ ਪ੍ਰੋਗਰਾਮ ਆਇਆ, ਉਹਨੇ ਅੱਠ ਮੋਗੇ ਅੱਠ ਤਰੀਕ ਦਾ ਅੱਠ ਅਗਸਤ ਦਾ ਮੋਗੇ ਰੱਖਿਆ, ਅਸੀਂ ਉਹ ਪ੍ਰੋਗਰਾਮ ਦੇ ਵਿੱਚ ਵੀ ਸ਼ਮੂਲੀਅਤ ਕਰਨੀ ਹੈ। ਤੇ ਤੇਰਾਂ ਅਗਸਤ ਵਾਲੇ ਦਿਨ ਅਸੀਂ ਜਿਹੜਾ ਪ੍ਰੀ ਟ੍ਰੇਡ ਟਰੰਪ ਜਿਹੜਾ ਟੈਰਿਫ ਠੋਕ ਰਿਹਾ ਭਾਰਤ ਦੇ ਉੱਤੇ ਦਬਾਅ ਪਾ ਕੇ, ਜਿਹਦੇ ਨਾਲ ਆਪਣੀਆਂ ਖੇਤੀਬਾੜੀ ਵਸਤਾਂ ਨੇ ਜਿਹੜੀਆਂ ਦੁੱਧ, ਡੈਰੀ ਵਗੈਰਾ ਦੀਆਂ ਵਸਤਾਂ ਤੇ ਬਹੁਤ ਵੱਡਾ ਪ੍ਰਭਾਵ ਪੈਣ ਵਾਲਾ, ਉਹਦੇ ਵਿਰੋਧ 'ਚ ਟਰੰਪ ਦੇ ਤੇ ਮੋਦੀ ਦੇ ਅਰਥੀ ਫੂਕ ਮੁਜ਼ਾਹਰੇ ਕਰਨੇ ਤੇਰਾਂ ਤਰੀਕ ਨੂੰ। ਤੇ ਚੌਵੀ ਤਰੀਕ ਨੂੰ ਸਾਡਾ ਉੱਥੇ ਮੁੱਲਾਂਪੁਰ ਮੰਡੀ ਦੇ ਵਿੱਚ ਟੈਰਿਫ ਦੇ ਵਿਰੋਧ 'ਚ ਪੰਜਾਬ ਪੱਧਰ ਦੀਆਂ ਜਥੇਬੰਦੀਆਂ ਦਾ ਵੱਡਾ ਲੋਕ ਪ੍ਰਦਰਸ਼ਨ ਰੈਲੀ ਕਰਾਂਗੇ ਅਸੀਂ। ਇਹ ਪ੍ਰੋਗਰਾਮਾਂ ਨੂੰ ਲੈ ਕੇ ਅੱਜ ਸਿੱਖਿਆ ਮੀਟਿੰਗ ਕੀਤੀ ਹੈ, ਉਹਦੀਆਂ ਤਿਆਰੀਆਂ ਵਾਸਤੇ ਅਸੀਂ ਸਾਰਿਆਂ ਦੀ ਅੱਜ ਮੀਟਿੰਗ।
ਤੇ ਪੱਚੀ ਸੰਗਰੂਰ ਵੀ ਹੈ ਜੀ,
ਪੱਚੀ ਦਾ ਸੰਗਰੂਰ,
ਉੱਥੇ ਵੀ ਸਾਰੇ ਜਥੇਬੰਦੀਆਂ ਨੂੰ
ਉੱਥੇ ਵੀ ਲਗਭਗ ਜਥੇਬੰਦੀਆਂ ਸਾਰੀਆਂ ਨੇ।
ਮੁੱਦਾ ਇਹੀ ਰਹੂਗਾ ਜੀ।
ਮੁੱਦਾ ਇਹ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੀ ਪ੍ਰਾਪਤੀ, ਉਹਨਾਂ ਦੀ ਗ੍ਰਿਫਤਾਰੀਆਂ ਰੋਕਣ ਦਾ ਤੇ ਉਹਨਾਂ ਦੇ ਜਮਹੂਰੀ ਹੱਕਾਂ ਨੂੰ।
ਜਿਸ ਸਮੇਂ ਲਗਾਤਾਰ ਸਰਕਾਰ ਨੂੰ ਤੁਸੀਂ ਬਾਰ-ਬਾਰ ਤੁਸੀਂ ਪ੍ਰੋਟੈਸਟ ਵੀ ਕਰ ਰਹੇ ਹੋ, ਵਾਰਨਿੰਗ ਦੇ ਰਹੇ ਹੋ, ਲੱਗਦਾ ਕਿ ਸਰਕਾਰ ਇਸ ਦਾ ਹੱਲ ਕਰੂਗੀ?
ਦੇਖੋ, ਹਰ ਇੱਕ ਸਰਕਾਰ, ਇਹ ਕੋਈ ਪਹਿਲੀ ਸਰਕਾਰ ਨਹੀਂ, ਸਾਰੀਆਂ ਸਰਕਾਰਾਂ ਇਦਾਂ ਹੀ ਕਰਦੀਆਂ ਨੇ ਤੇ ਕਰ ਵੀ ਲੈਂਦੀਆਂ ਨੇ ਤੇ ਪਿੱਛੇ ਮੁੜਦੀਆਂ ਨੇ। ਲੋਕ ਦਬਾਅ ਕਿੰਨਾ ਕੁ ਪਾਉਂਦੇ ਨੇ, ਲੋਕ ਸੰਘਰਸ਼ ਕਿਹੋ ਜਿਹਾ ਲੜਦੇ ਨੇ, ਇਹ ਲੋਕਾਂ ਤੇ ਨਿਰਭਰ, ਲੋਕਾਂ ਦੇ ਸਮਝ ਕਿੰਨੀ ਗੱਲ ਆਉਂਦੀ, ਅਸੀਂ ਲੋਕਾਂ ਕੋਲ ਗੱਲ ਕਿੰਨੀ ਕੁ ਲੈ ਜਾਂਦੇ ਹਾਂ, ਉਹਨਾਂ ਦੇ ਪੱਲੇ ਕਿੰਨੀ ਕੁ ਪਏ। ਜਦੋਂ ਲੋਕ ਤੁਰ ਪੈਂਦੇ ਆ, ਫਿਰ ਲੋਕ ਤੁਰੇ ਨੇ, ਲੋਕਾਂ ਦੇ ਮੂਹਰੇ ਕੋਈ ਸਰਕਾਰ ਖੜਦੀ ਨਹੀਂ ਹੁੰਦੀ। ਇਹ ਤੁਸੀਂ ਪਿਛਲਾ ਤਜਰਬਾ ਵੀ ਦੇਖਿਆ ਤੇ ਸਾਡਾ ਵੀ ਤਜਰਬਾ ਹੈ।
ਇਹ ਗੱਲ ਕਰੀਏ ਹੁਣ ਸੰਸਦ ਮਤਲਬ ਕਿ ਨਵਾਂ ਸੰਸਦ, ਮਤਲਬ ਕਿ ਲੋਕ ਸਭਾ 'ਚ ਚੱਲਣੀ ਹੈ ਸੰਸਦ, ਤੇ ਕੀ ਮਤਲਬ ਆਸ ਰੱਖਦੇ ਹੋ ਸਰਕਾਰਾਂ ਤੋਂ ਜੀ?
ਤੇ ਸਰਕਾਰ ਤੋਂ ਤਾਂ ਕੋਈ ਆਸ ਨਹੀਂ ਕਰਦੇ, ਅਸੀਂ ਤਾਂ ਲੋਕਾਂ ਤੋਂ ਆਸ ਕਰਦੇ ਹਾਂ। ਲੋਕ ਜਿਹੋ ਜਿਹਾ ਸੰਘਰਸ਼ ਕਰਨਗੇ, ਸਰਕਾਰ ਨੂੰ ਉਹਦੇ ਮੁਤਾਬਕ ਮੁੜਨਾ ਪੈਣਾ, ਨਹੀਂ ਸਰਕਾਰ ਨੇ ਕਿੱਧਰ ਜਾਣਾ? ਲੋਕਾਂ ਦੀ ਬਣਾਈ ਹੋਈ ਸਰਕਾਰ ਹੈ ਇਹ। ਲੋਕ ਨੇ ਜਦੋਂ ਉੱਠ ਖੜਦੇ ਨੇ, ਫਿਰ ਸਰਕਾਰ ਨੂੰ ਆਪਣੇ ਫੈਸਲੇ ਬਦਲਣੇ ਪੈਂਦੇ ਆ। ਜਿੰਨਾ ਚਿਰ ਲੋਕ ਚੁੱਪ ਨੇ, ਸਰਕਾਰਾਂ ਓਨਾ ਚਿਰ ਹੀ ਆਪਣੀ ਮਨਮਾਨੀ ਕਰਦੀ ਹੈ, ਨਹੀਂ ਤਾਂ ਲੋਕਾਂ ਦੀ।